ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਰਤੀ ਫੌਜ ਦੇ ਇੱਕ ਜਰਨੈਲ ਨੇ ਇਹ ਕਲੇਮ ਕੀਤਾ ਹੈ ਕਿ ਵੀ ਅਸੀਂ ਅ, ਦਰਬਾਰ ਸਾਹਿਬ ਦੇ ਹਦੂਦ ਦੇ ਵਿੱਚ ਏਅਰ ਡਿਫੈਂਸ ਸਿਸਟਮ ਲਗਾਇਆ ਹੋਇਆ ਸੀ ਪਾਕਿਸਤਾਨੀ ਹਮਲੇ ਨੂੰ ਰੋਕਣ ਲਈ, ਤੇ ਜਿਹੜੇ ਡਰੋਨਸ ਤੇ ਮਿਜ਼ਾਈਲਸ ਆਈਆਂ, ਉਹ ਅਸੀਂ ਉਸ ਡਿਫੈਂਸ ਸਿਸਟਮ ਨਾਲ ਅ, ਰੋਕੀਆਂ ਵੀ ਆ ਤੇ ਤੋੜੀਆਂ ਵੀ ਆ, ਤੇ ਬਾਕੀ ਉੱਥੇ ਬਲੈਕ ਆਊਟ ਰਿਹਾ। ਤੇ ਅ, ਇਹ ਪਹਿਲੀ ਵਾਰ ਅ, ਇਤਿਹਾਸ 'ਚ ਹੋਇਆ ਹੈ ਕਿ ਵੀ ਇਸ ਤਰੀਕੇ ਦਾ ਕੋਈ ਅ, ਉੱਥੇ ਏਅਰ ਡਿਫੈਂਸ ਸਿਸਟਮ ਲਾਇਆ ਗਿਆ ਤੇ ਬਲੈਕ ਆਊਟ ਰੱਖਿਆ ਗਿਆ। ਹਾਲਾਂਕਿ ਐਸਜੀਪੀਸੀ ਨੇ ਇਸ ਗੱਲ ਨੂੰ ਡਿਨਾਈ ਕੀਤਾ ਹੈ, ਪਰ ਆਪਾਂ ਇਹਦੇ ਬਾਰੇ ਥੋੜੀ ਜਿਹੀ ਗੱਲਬਾਤ ਕਰੀਏ। ਅ, ਜਿਹੜੇ ਏਅਰ ਡਿਫੈਂਸ ਸਿਸਟਮ ਹੁੰਦੇ ਆ, ਤਿੰਨ ਤਰ੍ਹਾਂ ਦੇ ਹੁੰਦੇ ਆ। ਇੱਕ ਲੌਂਗ ਰੇਂਜ ਹੁੰਦੇ ਆ, ਇੱਕ ਮੀਡੀਅਮ ਰੇਂਜ ਹੁੰਦੇ ਆ, ਇੱਕ ਸ਼ਾਰਟ ਰੇਂਜ ਹੁੰਦੇ ਆ। ਲੌਂਗ ਰੇਂਜ ਜਿਹੜੇ ਡਿਫੈਂਸ ਸਿਸਟਮਸ ਹੁੰਦੇ ਆ, ਉਹ ਛੇ ਸੱਤ ਸੌ ਕਿਲੋਮੀਟਰ, ਚਾਰ ਸੌ ਤੋਂ ਸੱਤ ਸੌ ਅੱਠ ਸੌ ਕਿਲੋਮੀਟਰ ਤੱਕ ਵੇਖ ਪਾਉਂਦੇ ਆ ਤੇ ਉਥ- ਉਹਨੂੰ ਉੱਥੋਂ ਰਿਐਕਟ ਕਰਦੇ ਹੈਗੇ ਆ। ਇਸੇ ਤਰ੍ਹਾਂ ਮੀਡੀਅਮ ਰੇਂਜ ਜਿਹੜੇ ਹੁੰਦੇ ਆ, ਉਹ ਡੇਢ ਸੌ ਦੋ ਸੌ ਕਿਲੋਮੀਟਰ ਤੋਂ ਲੈ ਕੇ ਤਿੰਨ ਚਾਰ ਸੌ ਕਿਲੋਮੀਟਰ ਤੱਕ। ਸ਼ਾਰਟ ਰੇਂਜ ਜਿਹੜੇ ਹੁੰਦੇ ਆ, ਉਹ ਪੰਜਾਹ ਕਿਲੋਮੀਟਰ ਤੋਂ ਲੈ ਕੇ ਸਵਾ ਕੁ ਸੌ ਕਿਲੋਮੀਟਰ ਤੱਕ ਹੁੰਦੇ ਆ। ਭਾਰਤ ਕੋਲ ਜਿਹੜਾ long range air defence system ਹੈਗਾ, ਉਹ ਐਸ ਚਾਰ ਸੌ ਹੈ, ਜਿਹੜਾ ਕਿ ਡੈਫੀਨਿਟਲੀ ਦਰਬਾਰ ਸਾਹਿਬ ਦੇ ਉੱਤੇ ਨਹੀਂ ਲੱਗਿਆ ਹੋਊਗਾ, ਉਹ ਪਿੱਛੇ ਕਿਤੇ ਸੇਫ ਜਗ੍ਹਾ ਦੇ ਉੱਤੇ ਲਗਾਇਆ ਗਿਆ ਹੋਊਗਾ। ਦੂਜਾ ਜਿਹੜਾ ਸ਼ਾਰਟ ਰੇਂਜ ਉੱਥੇ ਲੱਗਣ ਦੇ ਚਾਂਸ ਆ, ਕਿਉਂਕਿ ਬਾਰਡਰ ਜਿਹੜਾ ਹੈਗਾ ਉੱਥੋਂ ਤੀਹ ਕਿਲੋਮੀਟਰ ਦੇ ਉੱਤੇ ਹੀ ਰਹਿ ਜਾਂਦਾ ਹੈ। ਤਾਂ ਉਹਦੇ ਵਿੱਚ ਆਕਾਸ਼ ਜਿਹੜਾ ਸਿਸਟਮ ਹੈਗਾ, ਉਹ ਕਿਤੇ ਇੰਸਟਾਲ ਕੀਤਾ ਹੋਊਗਾ, ਜਿਹਦੀ ਰੇਂਜ ਆਮ ਤੌਰ ਤੇ ਪੰਜਾਹ ਕਿਲੋਮੀਟਰ ਤੋਂ ਪਚੱਤਰ ਕਿਲੋਮੀਟਰ ਦੇ ਵਿੱਚ ਦੱਸੀ ਜਾਂਦੀ ਆ। ਤਾਂ ਜੇ ਉਹ ਸਿਸਟਮ ਲਾਇਆ ਤਾਂ ਉਹਨੂੰ ਦਰਬਾਰ ਸਾਹਿਬ ਦੇ ਵਿੱਚ ਲਾਉਣ ਦਾ ਤਾਂ ਕੋਈ ਰੀਜ਼ਨ ਨਹੀਂ ਬਣਦਾ, ਕਿਉਂਕਿ ਜੇ ਉਹ ਲਗਾਉਣਾ ਹੀ ਆ ਤੇ ਤੁਸੀਂ ਦਰਬਾਰ ਸਾਹਿਬ ਨੂੰ ਹੀ ਪ੍ਰੋਟੈਕਟ ਕਰਨਾ, ਤਾਂ ਨੈਚੁਰਲੀ ਜਾਂ ਤਾਂ ਉਹ ਰਾਜਾ ਸਾਂਸੀ ਦੇ ਅਹ, ਕੋਲੇ ਕਿਤੇ ਜਾਂ ਅਹ, ਉਹ ਉਹ ਉਹ- ਉੱਥੇ ਜਿੱਥੇ ਮੀਰਾ ਕੋਟ ਆ, ਉਸ ਏਰੀਆ ਦੇ ਵਿੱਚ ਕਿਤੇ ਲੱਗਿਆ ਹੋਣਾ ਚਾਹੀਦਾ, ਤਾਂ ਕਿ ਜੇ ਉਧਰੋਂ ਕੋਈ ਪ੍ਰੋਜੈਕਟਾਈਲ ਆਉਂਦੀ ਆ ਤਾਂ ਉਹ ਪਹਿਲਾਂ ਹੀ ਰੋਕ ਲਈ ਜਾਵੇ। ਜੇ ਤੁਸੀਂ ਸੋਚਦੇ ਹੋ ਕਿ ਨਹੀਂ, ਅਸੀਂ ਪਿੱਛੋਂ ਵਿਜ਼ਨ ਲੈਣੀ ਹੈਗੀ ਆ, ਤਾਂ ਵੀ ਜੰਡਿਆਲੇ ਦੇ ਆਸ-ਪਾਸ ਕਿਤੇ ਲਾਇਆ ਜਾ ਸਕਦਾ, ਤਾਂ ਕਿ ਵੀ ਅ, ਉੱਥੋਂ ਵੀ ਜਿਹੜਾ ਕਰੋਜ਼ ਫਲਾਈਟ ਜਿਹੜਾ ਹੈਗਾ ਪਾਕਿਸਤਾਨ, ਉਹ ਚਾਲੀ ਕੁ ਕਿਲੋਮੀਟਰ ਹੈਗਾ, ਤੇ ਜੇ ਅੰਦਰੋਂ ਵੀ ਉਹ ਪ੍ਰੋਜੈਕਟ ਕਰਦੇ ਆ ਤਾਂ ਸੱਠ ਸੱਤਰ ਕਿਲੋਮੀਟਰ ਉਹ ਵੇਖ ਸਕਦਾ ਹੈ ਤੇ ਉਹਨੂੰ ਸਿਸਟਮ ਦੇ ਕੋਲੇ ਹਿੱਟ ਕਰਨ ਦੇ ਚਾਂਸ ਹੈਗੇ। ਹਾਲਾਂਕਿ ਵੈਸੇ ਬਿਹਤਰ ਇਹ ਹੁੰਦਾ ਜੇ ਉਹਨੂੰ ਅੰਮ੍ਰਿਤਸਰ ਦੇ ਅ, ਟੂ- ਤੇ ਤੇ ਬਾਰਡਰ ਦੇ ਵਿਚਾਲੇ ਕਿਤੇ ਰਾਜਾ ਸਾਂਸੀ ਜਾਂ ਮੀਰਾ ਕੋਟ ਜਾਂ ਅ, ਇਹਨਾਂ ਏਰੀਆਜ਼ ਦੇ ਵਿੱਚ ਲਗਾਇਆ ਜਾਂਦਾ। ਸੋ ਇਹ ਜਿਹੜੀ ਗੱਲ ਹੋ ਰਹੀ ਹੈ, ਬਿਲਕੁਲ ਬੇਤੁਕੀ ਆ ਤੇ ਇਹ ਬਹੁਤ ਹੀ ਨਿਰਾਸ਼ਾਜਨਕ ਗੱਲ ਆ ਕਿ ਵੀ ਜੇ ਲੱਗਿਆ, ਐਕਚੁਅਲੀ ਲਾਇਆ ਉਹਨਾਂ ਨੇ ਏਅਰ ਡਿਫੈਂਸ ਸਿਸਟਮ। ਹਾਲਾਂਕਿ ਸ਼੍ਰੋਮਣੀ ਕਮੇਟੀ ਨੇ ਡਿਨਾਈ ਕੀਤਾ ਹੈ। ਅ, ਅ, ਗਿਆਨੀ ਰਘਬੀਰ ਸਿੰਘ ਹੋਰਾਂ ਨੇ ਆਖਿਆ ਕਿ ਵੀ ਉਹ ਹੈੱਡ ਗ੍ਰੰਥੀ ਸੀ। ਜਰਨੈਲ ਸਾਹਿਬ ਕਹਿ ਰਹੇ ਹੈੱਡ ਗ੍ਰੰਥੀ ਨਾਲ ਗੱਲ ਹੋਈ ਸੀ ਤੇ ਉਹ ਕਹਿੰਦੇ ਵੀ ਮੈਂ ਤਾਂ ਬਾਹਰ ਸੀ ਤੇ ਮੇਰੇ ਨਾਲ ਗੱਲ ਨਹੀਂ ਹੋਈ। ਸੋ ਇਹ ਸੱਚ ਝੂਠ ਦਾ ਪਹਿਲਾਂ ਤਾਂ ਨਿਰਣਾ ਹੋਣਾ ਚਾਹੀਦਾ ਹੈ। ਪਰ ਜੇ ਏਅਰ ਡਿਫੈਂਸ ਸਿਸਟਮ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਇੰਸਟਾਲ ਕੀਤਾ ਗਿਆ ਤਾਂ ਉਹ ਹੋਰ ਵੀ ਖਤਰੇ ਵਾਲੀ ਗੱਲ ਹੈ, ਕਿਉਂਕਿ ਉਹਦੇ ਨਾਲ ਤਾਂ ਸਗੋਂ ਦਰਬਾਰ ਸਾਹਿਬ ਨਿਸ਼ਾਨਾ ਬਣਦਾ ਹੈ। ਉਹ ਦਰਬਾਰ ਸਾਹਿਬ ਨੂੰ ਨਹੀਂ ਬਚਾਉਂਦਾ, ਸਗੋਂ ਦਰਬਾਰ ਸਾਹਿਬ ਹੋਣ ਕਰਕੇ ਉਹ ਸਿਸਟਮ ਜਿਹੜਾ ਹੈਗਾ ਉਹ ਉਹ ਉਸ ਰੇਂਜ ਚੋਂ ਉਹ ਮਤਲਬ ਉਹ ਇੱਕ ਤਰ੍ਹਾਂ ਦੀ ਉਹਨੂੰ ਪ੍ਰੋਟੈਕਸ਼ਨ ਮਿਲਦੀ ਹੈਗੀ ਆ, ਜਾਂ ਉਹ ਉਹਦੇ ਨਾਲ ਦਰਬਾਰ ਸਾਹਿਬ ਵੀ ਨਿਸ਼ਾਨਾ ਬਣਦਾ ਹੈ। ਤੇ ਇਹ ਹ- ਹੈਰਾਨੀ ਦੀ ਗੱਲ ਹੈ ਕਿ ਵੀ ਜਲਿਆਂ ਵਾਲੇ ਬਾਗ 'ਚ ਵੀ ਲੱਗ ਸਕਦਾ ਸੀ, ਹੋਰ ਬੜੇ ਗਰਾਊਂਡਸ ਹੈਗੇ ਆ ਉੱਥੇ, ਹੋਰ ਥਾਵਾਂ ਤੇ ਲੱਗ ਸਕਦਾ ਸੀ, ਤੇ ਸ- ਢੁਕਵਾਂ ਤੇ ਇਹ ਰਹਿੰਦਾ ਵੀ ਰਾਜਾ ਸਾਂਸੀ ਜਾਂ ਏਅਰਪੋਰਟ ਦੇ ਨੇੜੇ ਤੇੜੇ ਕਿਤੇ ਉਹ ਸਿਸਟਮ ਲਾਇਆ ਜਾਂਦਾ। ਸੋ ਇਹਦੇ ਉੱਤੇ ਜਾਣ ਇਸ ਇਹਦੇ ਉੱਤੇ ਹੋਰ ਜਾਣਕਾਰੀ ਉਪਲਬਧ ਕਰਕੇ ਇਹਦੇ ਤੇ ਕੋਈ ਨਾ ਕੋਈ ਕਮੇਟੀ ਬਿਠਾ ਕੇ ਇਹਦਾ ਪੂਰਾ ਹੋਣਾ ਚਾਹੀਦਾ ਹੈ, ਇਹਦਾ ਰਿਪੋਰਟ ਬਣਨੀ ਚਾਹੀਦੀ ਹੈ ਕਿ ਇਹ ਹੋਇਆ ਕੀ। ਮਾਹਰਾਂ ਦੀ ਕਮੇਟੀ, ਸਿੱਖ ਮਾਹਰ ਹੈਗੇ ਆ, ਫੌਜੀ ਸੁਰੱਖਿਆ ਮਾਹਰ ਬਹੁਤ ਹੈਗੇ ਆ, ਉਹਨਾਂ ਨੂੰ ਇਹ ਇਹ ਇਸ ਕੰਮ ਤੇ ਲਾਉਣਾ ਚਾਹੀਦਾ ਐਸਜੀਪੀਸੀ ਨੂੰ। ਤੇ ਵੈਸੇ ਐਸਜੀਪੀਸੀ ਦਾ ਡਿਨਾਈ ਕਰਨ ਦਾ ਬਿਆਨ ਵੀ ਆਇਆ ਤੇ ਆਸ ਕਰਦੇ ਹਾਂ ਕਿ ਉਹ ਇਸੇ ਬਿਆਨ ਤੇ ਖੜੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।